ਧਰਿਓ ਅਸਮੇਧੰ ਪ੍ਰਿਥਮ ਪੁੱਤਰ ਨਾਮੰ। ਰਾਜੇ ਨੇ ਪਹਿਲੇ ਪੁੱਤਰ ਦਾ ਨਾਂ ਅਸੁਮੇਧ ਰੱਖਿਆ। ਭਇਓ ਅਸਮੇਧਾਨ ਦੂਜੋ ਪ੍ਰਧਾਨੰ। ਦੂਜਾ ਪੁੱਤਰ ਪ੍ਰਗਟ ਹੋਇਆ, ਉਸ ਦਾ ਨਾਮ ਅਸਮੇਧਾਨ ਰੱਖਿਆ। ਅਜੈ ਸਿੰਘ ਰਾਖਿਓ ਰੱਜੀ ਪੁੱਤਰ ਸੂਰੰ। ਰੱਜੀ ਦਾਸੀ ਦੇ ਪੁੱਤਰ ਦਾ ਨਾਂ ਅਜੈ ਸਿੰਘ ਰੱਖਿਆ, ਜੋ ਬਹੁਤ ਸੂਰਵੀਰ ਸੀ। ਮਹਾਜੰਗ ਯੋਧਾ ਮਹਾਜਸ ਪੂਰੰ। ਜੰਗ ਕਰਨ ਵਾਲਾ ਮਹਾਨ ਯੋਧਾ ਅਤੇ ਵੱਡੇ ਯਸ਼ ਵਾਲਾ ਸੀ। ਭਇਓ ਤਨ ਦੁਰਸਤੰ ਬਲਿਸ਼ਟੰ ਮਹਾਨੰ। ਉਹ ਬਹੁਤ ਤੰਦਰੁਸਤ ਅਤੇ ਬਲਵਾਨ ਸਿੱਧ ਹੋਇਆ। ਮਹਾਜੰਗ ਯੋਧਾ ਸੁਸ਼ਸਤਰੰ ਪ੍ਰਧਾਨੰ। ਉਹ ਮਹਾਨ ਯੋਧਾ ਅਤੇ ਸ਼ਸਤਰ ਵਿੱਦਿਆ ਵਿੱਚ ਪ੍ਰਵੀਨ ਸੀ। ਹਨੈ ਦੁਸ਼ਟ ਪੁਸ਼ਟੰ ਮਹਾਸ਼ਸਤਰ ਧਾਰੰ। ਉਸਨੇ ਸ਼ਸਤਰਾਂ ਦੇ ਧਾਰ ਨਾਲ ਵੱਡੇ ਵੱਡੇ ਦੁਸ਼ਟਾਂ ਨੂੰ ਮਾਰ ਦਿੱਤਾ। ਵੱਡੇ ਸਤਰ ਜੀਤੇ ਜਿਵੇਂ ਰਾਵ ਨਾਰੰਗ। ਅਤੇ ਸ਼੍ਰੀ ਰਾਮਚੰਦਰ ਰਾਵ ਨਾਰੰਗ ਵਾਂਗ ਤਕੜੇ ਵੈਰੀਆਂ ਨੂੰ ਜਿੱਤ ਲਿਆ। ਚੜਿਓ ਏਕ ਦਿਵਸੰ ਅਖੇਟੰ ਨਰੇਸੰ। ਇੱਕ ਦਿਨ ਰਾਜਾ ਜਨਮੇਜਾ ਸ਼ਿਕਾਰ ਨੂੰ ਚੜਿਆ। ਲਖੇ ਮ੍ਰਿਗ ਧਾਇਓ ਗਇਓ ਔਰ ਦੇਸੰ। ਬਣ ਵਿੱਚ ਇੱਕ ਮ੍ਰਿਗ ਵੇਖ ਕੇ ਉਸ ਪਿੱਛੇ ਘੋੜਾ ਭਜਾ ਦਿੱਤਾ ਅਤੇ ਦੂਜੇ ਦੇਸ਼ ਦੀ ਸੀਮਾ ਵਿੱਚ ਪਹੁੰਚ ਗਿਆ। ਸ਼ਰਮਿਓ ਭਰਮ ਬਾਟੰ ਤਕਿਓ ਏਕ ਤਾਲੰ। ਬਹੁਤ ਸਫ਼ਰ ਕਰਨ ਕਰਕੇ ਰਾਜਾ ਥੱਕ ਗਿਆ ਅਤੇ ਇੱਕ ਤਲਾਬ ਵੇਖਿਆ। ਤਹਾਂ ਦੌਰ ਕੈ ਪੀਨ ਪਾਨੰ ਉਤਾਲੰ। ਜਲਦੀ ਹੀ ਦੌੜ ਕੇ ਉੱਥੇ ਪਾਣੀ ਪੀਣ ਲਈ ਗਿਆ। ਕਰਿਓ ਰਾਜ ਸੈਨੰ ਕੱਢਿਓ ਬਾਰ ਬਾਜੰ। ਜਲ ਪੀ ਕੇ ਰਾਜਾ ਉੱਥੇ ਸੋ ਗਿਆ। ਤਦੋਂ ਜਲ ਵਿੱਚੋਂ ਅਗੰਮੀ ਸ਼ਕਤੀ ਨੇ ਇੱਕ ਘੋੜਾ ਕੱਢਿਆ। ਤਕੀ ਬਾਜਨੀ ਰੂਪ ਰਾਜੰ ਸਮਾਜੰ। ਜਲ ਵਿੱਚੋਂ ਨਿਕਲੇ ਘੋੜੇ ਨੇ ਰਾਜ ਦੇ ਠਾਠ ਬਾਠ ਵਾਲੀ ਘੋੜੀ ਬਾਜਣੀ ਨੂੰ ਵੇਖਿਆ। ਲਗਿਓ ਆਨ ਤਾਕੋ ਰਹਿਓ ਤਾਹੇ ਗਰਭੰ। ਅਤੇ ਉਸ ਘੋੜੀ ਨੂੰ ਆਣ ਲੱਗਿਆ, ਜਿਸ ਦੇ ਫਲ ਸਰੂਪ ਉਸ ਨੂੰ ਗਰਭ ਹੋ ਗਿਆ। ਭਇਓ ਸਿਆਮ ਕਰਨੰ ਸੋ ਬਾਜੀ ਅਦਰਬੰ। ਸਮਾਂ ਪਾ ਕੇ ਉਸ ਘੋੜੀ ਨੇ ਕਾਲੇ ਕੰਨਾਂ ਵਾਲੇ ਇੱਕ ਅਮੋਲਕ ਘੋੜੇ ਨੂੰ ਜਨਮ ਦਿੱਤਾ। ਕਰਿਓ ਬਾਜ ਮੇਦੰ ਬਡੋ ਜਗ ਰਾਜਾ।
ਉਸ ਘੋੜੇ ਦੀ ਪ੍ਰਾਪਤੀ ਤੋਂ ਬਾਅਦ ਰਾਜੇ ਨੇ ਬਹੁਤ ਵੱਡਾ ਅਸ਼ਵਮੇਧ ਯੱਗ ਕੀਤਾ। ਜਿਨੇ ਸਰਬ ਭੂਪੰ ਸਰੇ ਸਰਬ ਕਾਜਾ। ਸਾਰੇ ਰਾਜੇ ਜਿੱਤ ਲਏ ਅਤੇ ਸਾਰੇ ਕੰਮ ਸਵਰ ਗਏ। ਗਡਰਿਓ ਜਗ ਤੰਬਨ ਕਰਿਓ ਹੋਮ ਕੁੰਡੰ। ਫਿਰ ਯੱਗ ਦਾ ਖੰਭਾ ਗੱਡ ਦਿੱਤਾ ਅਤੇ ਯੱਗ ਕੁੰਡ ਬਣਾ ਲਿਆ। ਭਲੀ ਭਾਂਤ ਪੋਖੇ ਬਲੀ ਬਿਪਰ ਝੁੰਡੰ। ਬ੍ਰਾਹਮਣਾਂ ਦੀ ਮੰਡਲੀ ਨੂੰ ਚੰਗੀ ਤਰ੍ਹਾਂ ਰਜਾ ਪੁਜਾ ਦਿੱਤਾ। ਦਏ ਕੋਟ ਦਾਨੰ ਪੱਕੇ ਭਰਮ ਪਾਕੰ। ਕਰੋੜਾਂ ਦਾਨ ਦਿੱਤੇ ਅਤੇ ਵਧੀਆ ਪਕਵਾਨ ਤਿਆਰ ਕਰਵਾਏ। ਕਲੂ ਮੱਧ ਕੀਨੋ ਬਡੋ ਧਰਮ ਸਾਕੰ। ਰਾਜੇ ਨੇ ਕਲਯੁਗ ਵਿੱਚ ਬਹੁਤ ਵੱਡਾ ਧਰਮ ਦਾ ਸਾਕਾ ਕੀਤਾ। ਲਗੀ ਦੇਖਨੇ ਆਪ ਜਿਉ ਰਾਜ ਬਾਲਾ। ਜਿਉਂ ਹੀ ਰਾਣੀ ਰਾਜਬਾਲਾ ਉੱਠ ਕੇ ਵੇਖਣ ਲੱਗੀ। ਮਹਾਰੂਪਵੰਤੀ ਮਹਾਜਵਾਲ ਆਲਾ। ਮਹਾਨ ਰੂਪ ਵਾਲੀ ਅਤੇ ਵੱਡੇ ਤੇਜ ਵਾਲੀ ਰਾਣੀ ਰਾਜਬਾਲਾ। ਉਠਿਓ ਪੌਨ ਕੇ ਬੇਗ ਸਿਉ ਅਗਰ ਪੁੱਤਰੰ। ਉਸ ਵੇਲੇ ਰਾਣੀ ਦੇ ਅੱਗੇ ਦਾ ਬਸਤਰ ਹਵਾ ਦੇ ਬੁੱਲੇ ਨਾਲ ਉੱਡ ਗਿਆ। ਹਸੇ ਦੇਖ ਨੰਗਨੰ ਤ੍ਰਿਯੰ ਵਿਪਰ ਛਤਰੰ। ਅਤੇ ਰਾਣੀ ਨੰਗੀ ਹੋ ਗਈ। ਇਸ ਇਸਤਰੀ ਨੂੰ ਨੰਗਿਆਂ ਵੇਖ ਕੇ ਬ੍ਰਾਹਮਣ ਅਤੇ ਛਤਰੀ ਹੱਸ ਪਏ। ਭਇਓ ਕੋਪ ਰਾਜਾ ਗਹੇ ਬਿਪਰ ਸਰਬੰ। ਇਸ ਤਰ੍ਹਾਂ ਹੋਏ ਰਾਣੀ ਦੇ ਅਨਾਦਰ ਕਰਕੇ ਰਾਜਾ ਕ੍ਰੋਧ ਨਾਲ ਭਰ ਗਿਆ ਅਤੇ ਸਾਰੇ ਬ੍ਰਾਹਮਣ ਪਕੜ ਲਏ। ਦਹੇ ਖੀਰ ਖੰਡੰ ਵੱਡੇ ਭਰਮ ਗਰਭੰ। ਬਹੁਤ ਹੰਕਾਰ ਕਰਨ ਵਾਲੇ ਬ੍ਰਾਹਮਣਾਂ ਨੂੰ ਖੀਰ ਅਤੇ ਖੰਡ ਦੇ ਕੁੰਡਾਂ ਵਿੱਚ ਪਾ ਕੇ ਸਾੜ ਦਿੱਤਾ। ਪ੍ਰਿਥਮ ਬਾਧ ਕੈ ਸਰਬ ਮੁੰਡੇ ਮੁੰਡਾਏ। ਪਹਿਲਾਂ ਬੰਨ੍ਹ ਕੇ ਸਾਰੇ ਬ੍ਰਾਹਮਣਾਂ ਦੇ ਸਿਰ ਮੁਨਵਾ ਦਿੱਤੇ। ਪੁਨਰ ਏਡੂਆ ਸੀਸ ਤਾਂ ਕੇ ਟਿਕਾਏ। ਫਿਰ ਉਹਨਾਂ ਦੇ ਸਿਰ ਉੱਤੇ ਇੰਨੂੰ ਟਿਕਾ ਦਿੱਤੇ। ਪੁਨਰ ਤਪਤ ਕੈ ਖੀਰ ਕੇ ਮੱਧ ਡਾਰਿਓ। ਫਿਰ ਉਹਨਾਂ ਵਿੱਚ ਤੱਤੀ ਖੀਰ ਪਾ ਦਿੱਤੀ। ਇਮੰ ਸਰਬ ਵਿਪਰਾਨ ਕੋ ਜਾਰ ਮਾਰਿਓ। ਇਸ ਤਰ੍ਹਾਂ ਸਾਰਿਆਂ ਬ੍ਰਾਹਮਣਾਂ ਨੂੰ ਸਾੜ ਕੇ ਮਾਰ ਦਿੱਤਾ। ਕਿਤੇ ਬਾਧ ਕੈ ਵਿਪਰ ਬਾਚੇ ਦੀਵਾਰੰ। ਕਿਤਨੇ ਹੀ ਬ੍ਰਾਹਮਣ ਬੰਨ੍ਹ ਕੇ ਕੰਧਾਂ ਵਿੱਚ ਚਿਣ ਦਿੱਤੇ। ਕਿਤੇ ਫਾਦ ਦਾਸੀ ਦੀਏ ਬਿਪਰ ਭਾਰੰ।
ਕਿਤਨੇ ਹੀ ਵੱਡੇ ਵੱਡੇ ਬ੍ਰਾਹਮਣ ਬੰਨ੍ਹ ਕੇ ਫਾਂਸੀ ਦੇ ਦਿੱਤੇ, ਕਿਤੇ ਬਾਰ ਬੋਰੇ, ਕਿਤੇ ਅਗਨ ਜਾਰੇ। ਕਿਤਨਿਆਂ ਨੂੰ ਪਾਣੀ ਵਿੱਚ ਡੋਬ ਦਿੱਤਾ ਅਤੇ ਅੱਗ ਵਿੱਚ ਸਾੜ ਦਿੱਤਾ। ਕਿਤੇ ਅੱਧ ਚੀਰੇ, ਕਿਤੇ ਬਾਦ ਫਾਰੇ। ਕਿਤਨੇ ਹੀ ਅੱਧੇ ਚੀਰ ਦਿੱਤੇ ਅਤੇ ਕਿਤਨੇ ਹੀ ਬੰਨ੍ਹ ਕੇ ਪਾੜ ਦਿੱਤੇ। ਲਗਿਓ ਦੋਖ ਭੂਪੰ ਬਢਿਓ ਕੁਸ਼ਟ ਦੇਹੀ। ਰਾਜੇ ਜਨਮੇਜੇ ਨੂੰ ਬ੍ਰਹਮ ਹੱਤਿਆ ਦਾ ਦੋਸ਼ ਲੱਗ ਗਿਆ ਅਤੇ ਸਰੀਰ ਵਿੱਚ ਕੋੜ੍ਹ ਵੱਧ ਗਿਆ। ਸਭੇ ਵਿਪਰ ਬੋਲੇ ਕਰਿਓ ਰਾਜ ਨੇਹੀ। ਫਿਰ ਹੋਰ ਸਾਰੇ ਬ੍ਰਾਹਮਣ ਬੁਲਾਏ ਅਤੇ ਰਾਜੇ ਨੇ ਉਹਨਾਂ ਨਾਲ ਪ੍ਰੇਮ ਕੀਤਾ। ਕਹੋ ਕੌਣ ਸੋ ਬੈਠ ਕੀਜੇ ਵਿਚਾਰੰ। ਉਹਨਾਂ ਨੂੰ ਕਿਹਾ ਕਿ ਤੁਸੀਂ ਬੈਠ ਕੇ ਵਿਚਾਰ ਕਰੋ ਅਤੇ ਦੱਸੋ ਕਿ ਮੈਂ ਕਿਹੜਾ ਪਾਪ ਕੀਤਾ ਹੈ ਜਿਸ ਕਰਕੇ ਕੋੜ੍ਹ ਹੋਇਆ ਹੈ ਅਤੇ ਉਹ ਕਿਹੜਾ ਉਪਾਅ ਹੈ। ਦਹੈ ਦੇਹ ਦੋਖੰ ਮਿਟੈ ਪਾਪ ਭਾਰੰ। ਜਿਸ ਨਾਲ ਭਾਰੀ ਪਾਪ ਮਿਟ ਜਾਏ ਅਤੇ ਦੇਹ ਦਾ ਦੋਸ਼ ਖਤਮ ਹੋ ਜਾਏ। ਬੋਲੇ ਰਾਜ ਦੁਆਰੰ ਸਭੈ ਵਿਪਰ ਆਏ। ਰਾਜੇ ਦੇ ਬੁਲਾਏ ਸਾਰੇ ਬ੍ਰਾਹਮਣ ਰਾਜ ਦੁਆਰ ਉੱਤੇ ਆਏ। ਵੱਡੇ ਬਿਆਸ ਤੇ ਆਦਿ ਲੈ ਕੇ ਬੁਲਾਏ। ਵਿਆਸ ਆਦਿ ਵੱਡੇ ਵੱਡੇ ਰਿਸ਼ੀਆਂ ਨੂੰ ਵੀ ਬੁਲਾ ਲਿਆ। ਦੇਖੈ ਲਾਗ ਸ਼ਾਸਤਰੰ ਬੋਲੇ ਵਿਪਰ ਸਰਬੰ। ਉਹਨਾਂ ਨੇ ਸ਼ਸਤਰਾਂ ਨੂੰ ਵੇਖਿਆ ਅਤੇ ਸਾਰੇ ਬ੍ਰਾਹਮਣ ਕਹਿਣ ਲੱਗੇ, ਕਰਿਓ ਵਿਪਰ ਮੇਦੰ ਬਢਿਓ ਭੂਪ ਗਰਬੰ। ਕਿ ਰਾਜੇ ਨੇ ਹੰਕਾਰ ਦੇ ਵੱਧ ਜਾਣ ਕਾਰਨ ਵਿਪਰ ਮੇਧ ਵਿੱਚ ਬ੍ਰਾਹਮਣਾਂ ਦੀ ਆਹੂਤੀ ਦਿੱਤੀ ਹੈ। ਸੁਨੋ ਰਾਜ ਸਰਦੂਲ ਵਿਦਿਆ ਨਿਧਾਨੰ। ਹੇ ਰਾਜਿਆਂ ਦੇ ਸ਼ੇਰ ਅਤੇ ਵਿੱਦਿਆ ਦੇ ਖਜ਼ਾਨੇ, ਕਰਿਓ ਵਿਪਰ ਮੇਦੰ ਸੋ ਜੰਗ ਪ੍ਰਮਾਨੰ। ਸੁਣੋ, ਸਾਰਾ ਜਗਤ ਜਾਣਦਾ ਹੈ ਕਿ ਤੁਸੀਂ ਵਿਪਰਮੇਧ ਕੀਤਾ ਹੈ। ਭਇਓ ਆਕਾਸ ਮੰਤਰੰ ਕਹਿਓ ਨਾਹੇ ਕੌਣੈ। ਇਹ ਕੰਮ ਤੁਹਾਡੇ ਤੋਂ ਅਚਾਨਕ ਹੋ ਗਿਆ ਹੈ, ਕਿਸੇ ਨੇ ਤੁਹਾਨੂੰ ਕਿਹਾ ਨਹੀਂ ਹੈ। ਕਰੀ ਜੋਨ ਹੋਤੀ ਭਈ ਬਾਤ ਤੋਨੈ। ਪਰ ਪ੍ਰਭੂ ਨੇ ਜਿਹੜੀ ਗੱਲ ਕਰਨੀ ਹੁੰਦੀ ਹੈ ਉਹੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।